ਹੈਲੋ, ਨੀ ਮੀਤੀਏ ਮਰ ਜਾਣੀਏ, ਤੈਨੂੰ ਮੇਰੀ ਯਾਦ ਨਹੀਂ ਆਈ? ਚੂੜੀਆਂ ਤੋਂ ਬਾਅਦ ਕਿਤੇ ਆਪਣੀ ਸ਼ਕਲ ਨਹੀਂ ਵਿਖਾਈ।
ਬਿਜ਼ੀ ਆ ਮੈਂ।
ਆਹੋ, ਮੈਨੂੰ ਪਤਾ ਤੂੰ ਬੜਾ ਬਿਜ਼ੀ ਰਹਿਨੀ ਆ। ਨੀ ਮੇਰੀ ਗੱਲ ਸੁਣ, ਜਿੱਥੇ ਮੇਰਾ ਵਿਆਹ ਹੋਇਆ ਨਾ, ਮੇਰਾ ਘਰ ਵਾਲਾ ਤੇ ਇੰਨਾ ਚੰਗਾ, ਮੇਰਾ ਇੰਨਾ ਲਾਡ ਕਰਦਾ ਨਾ। ਭੈਣਾ, ਸੂਟਾਂ ਦੇ ਢੇਰ ਲਾ ਕੇ ਰੱਖ ਦਿੱਤੇ, ਇੰਨੀਆਂ ਜੁੱਤੀਆਂ ਲਿਆ ਕੇ ਮੇਰੇ ਅੱਗੇ ਰੱਖ ਦਿੱਤੀਆਂ, ਕਹਿੰਦਾ ਬਸ ਤੂੰ ਪਾ। ਨਹੀਂ, ਮੈਂ ਤੇ ਕਹਿੰਦੀ ਤੂੰ ਵੀ ਟਾਈਮ ਸਿਰ ਵਿਆਹ ਕਰਾ ਲਾ, ਹੋਰ ਕੀ, ਨਹੀਂ ਤੇ ਤੈਨੂੰ ਬੁੱਢਾ ਮਿਲਣਾ ਮੁੜ ਕੇ। ਹਾਏ ਨੀ, ਤੈਨੂੰ ਬੁੱਢਾ ਮਿਲੂਗਾ, ਫਿਰ ਉਹਦੀ ਮਾਂ ਨਹੀਂ ਹੋਣੀ, ਮਤਲਬ ਤੇਰੀ ਸੱਸ ਨਹੀਂ ਹੋਣੀ, ਤੂੰ ਤਾਂ ਵਾਧੂ ਸੁਖੀ ਹੋਣਾ। ਚੱਲ ਤੂੰ ਬੁੱਢੇ ਨਾਲ ਹੀ ਕਰਾ ਲਈ। ਨਹੀਂ, ਮੇਰੀ ਸੁਣ ਗੱਲ, ਸੱਸਾਂ ਦੇ ਕੀ, ਸੱਸਾਂ ਤੇ ਹੁੰਦੀਆਂ ਐਵੇਂ ਦੀਆਂ। ਨਹੀਂ ਨਹੀਂ, ਮੇਰੇ ਸਹੁਰੇ ਘਰ 'ਚ ਦਿਓਰ ਹੈਗਾ ਪੁੱਠੇ ਦਿਮਾਗ ਦਾ। ਮੈਂ ਕਰਤਾ ਸਿੱਧਾ ਦਿਮਾਗ, ਆਣ ਕੇ ਮੈਨੂੰ ਕਹਿੰਦਾ, "ਭਾਬੀ, ਇਹ ਰੋਟੀ ਬਣਾ ਕੇ ਦੇ, ਨਾਲੇ ਮੈਨੂੰ ਸ਼ਿਮਲਾ ਮਿਰਚ ਬਣਾ ਕੇ ਦੇ।" ਮੈਂ ਕਿਹਾ, ਮੇਰੀ ਸੁਣ ਗੱਲ, ਭਾਬੀ ਆਈ ਆ, ਨੌਕਰਾਣੀ ਨਹੀਂ ਆਈ, ਜਾ ਬਣਾ ਲਾ ਆਪੇ। ਮੈਂ ਐਵੇਂ ਸ਼ੋਅ ਕੀਤਾ ਕਿ ਮੈਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਹੈਗੀ। ਭੈਣਾ, ਪਹਿਲੇ ਹੀ ਇਹਨਾਂ ਨੂੰ ਮੂੰਹ ਲਾ ਦਿੱਤਾ ਤੇ ਇਹਨਾਂ ਨੇ ਮੈਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਵਾਉਣੇ ਆ। ਹੌਲੀ ਹੌਲੀ ਦੱਸੂੰਗੀ 5-7 ਸਾਲਾਂ ਬਾਅਦ। ਪਹਿਲੇ ਸੱਟੇ ਆਪਣਾ ਭੇਤ ਨਾ ਨਾ ਕਦੇ ਨਹੀਂ ਦੇਣਾ। ਤੈਨੂੰ ਖੁਸ਼ੀ ਦੀ ਗੱਲ ਦੱਸਾਂ, ਅੱਜ ਮੈਂ ਮਾਲ ਚੱਲੀ ਆ।
ਮਾਲ?
ਮਾਲ ਭੈਣਾ, ਸ਼ਾਪਿੰਗ ਮਾਲ।
ਅੱਛਾ।
ਆਹੋ, ਮੈਂ ਤੇ ਕਦੇ ਵੇਖਿਆ ਨਹੀਂ ਹੈਗਾ ਜੀ। ਮੇਰਾ ਘਰ ਵਾਲਾ ਬਾਹਲਾ ਹੀ ਚੰਗਾ।
ਚੱਲ ਵਧੀਆ।
ਐਵੇਂ ਦਾ ਹੀ ਰਵੇ ਬਸ, ਕਿਤੇ ਚੁੱਕਣਾ ਚ ਨਾ ਆਵੇ, ਨਹੀਂ ਤਾਂ ਫੇਰ ਤਾਂ ਕੋਈ ਨਾ ਚੁੱਕਣਾ ਚ ਆ ਜੇ, ਫੇਰ ਮੈਨੂੰ ਚੁੱਕਣਾ ਤੋਂ ਲਾਹੁਣਾ ਆਉਂਦਾ ਆ। ਹਾਂ, ਤੈਨੂੰ ਪਤਾ ਹੀ ਫਿਰ ਮੈਂ ਕਿਵੇਂ ਦੀ ਹੈਗੀ ਆ। ਜਾਂ ਫਿਰ ਚੰਗਾ ਚੰਗਾ, ਫਿਰ ਮਾੜਾ ਮੋਟਾ ਤੇਰਾ ਦਿਲ ਸੜਿਆ। ਓਕੇ ਬਾਏ, ਦਫਾ ਹੋ।